ਜੇ ਤੁਹਾਡੇ ਨਾਲ ਵੀ ਕੋਈ ਕਰਪਸ਼ਨ ਹੁੰਦੀ ਹੈਗੀ ਹੈ, ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਸਰਕਾਰੀ ਆਦਮੀ, ਤੇ ਤੁਸੀਂ ਜੋ ਹੈ ਪਚਾਨਵੇਂ ਸੌ ਇੱਕ ਦੋ ਸੌ ਦੋ ਸੌ ਤੇ WhatsApp ਕਰਕੇ ਖਬਰ ਦੱਸ ਸਕਦੇ ਹੋ ਜੀ, ਉਸ ਬੰਦੇ ਤੇ ਐਕਸ਼ਨ ਕੀਤਾ ਜਾਏਗਾ। Ludhiana Information ਦੇਖ ਰਹੇ ਹੋ ਤੁਸੀਂ, ਤੁਹਾਨੂੰ ਦਿਖਾ ਦਈਏ ਜੀ, ਇੱਥੇ ਇੱਕ ਬੋਰਡ ਲੱਗਿਆ ਹੋਇਆ ਹੈ ਕੀਸ ਹੋਟਲ ਦੇ ਕੋਲ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਹੁਣ ਤੱਕ ਛੇ ਸੌ ਤਰੇਹਠ ਗ੍ਰਿਫਤਾਰੀਆਂ, ਐਂਟੀ ਕਰਪਸ਼ਨ ਐਕਸ਼ਨ ਲਾਈਨ ਪਚਾਨਵੇਂ ਸੌ ਇੱਕ ਦੋ ਸੌ ਦੋ ਸੌ, ਸ਼੍ਰੀ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ। ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ, ਵਧੀਆ ਤਸਵੀਰ ਲੱਗੀ ਹੋਈ ਹੈ ਜੀ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜੋ ਹੈ ਪੰਜਾਬ ਭ੍ਰਿਸ਼ਟਾਚਾਰ ਮੁਕਤ ਕਰਨ ਦਾ ਫੈਸਲਾ ਕੀਤਾ ਸੀਗਾ ਜੀ। ਹੁਣ ਤੱਕ ਦੱਸਿਆ ਜਾ ਰਿਹਾ ਹੈ, ਬੋਰਡ ਦੇ ਉੱਤੇ ਲਿਖਿਆ ਹੋਇਆ ਕਿ ਛੇ ਸੌ ਤਰੇਹਠ ਗ੍ਰਿਫਤਾਰੀਆਂ ਹੋ ਚੁੱਕੀਆਂ ਹੈਗੀਆਂ ਜੀ। ਜੇ ਤੁਹਾਡੇ ਨਾਲ ਵੀ ਕੋਈ ਕਰਪਸ਼ਨ ਹੁੰਦੀ ਹੈਗੀ ਹੈ, ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਸਰਕਾਰੀ ਆਦਮੀ, ਤੇ ਤੁਸੀਂ ਜੋ ਹੈ ਪਚਾਨਵੇਂ ਸੌ ਇੱਕ ਦੋ ਸੌ ਦੋ ਸੌ ਤੇ WhatsApp ਕਰਕੇ ਖਬਰ ਦੱਸ ਸਕਦੇ ਹੋ ਜੀ, ਉਸ ਬੰਦੇ ਤੇ ਐਕਸ਼ਨ ਕੀਤਾ ਜਾਏਗਾ। ਇਦਾਂ ਹੀ ਸਰਕਾਰ ਵਧੀਆ ਕੰਮ ਕਰਦੀ ਪਈ ਹੈਗੀ ਹੈ। ਛੇ ਸੌ ਤਰੇਹਠ ਗ੍ਰਿਫਤਾਰੀਆਂ ਹੁਣ ਤੱਕ ਹੋ ਚੁੱਕੀ ਹੈਗੀਆਂ ਜੀ ਪੰਜਾਬ ਦੇ ਵਿੱਚ। ਹੋਰ ਲੋਕੀ ਜੋ ਹੈ ਭ੍ਰਸ਼ਟਾਚਾਰ ਮੁਕਤ ਹੋਣਗੇ, ਪੰਜਾਬ ਦੇ ਲੋਕ ਖੁਸ਼ਹਾਲ ਹੋਣਗੇ। ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਚੌਂਕ ਜਿਹਾ ਬਣਿਆ ਹੋਇਆ ਹੈ, ਬਿਲਕੁਲ ਸਾਹਮਣੇ ਕੀਸ ਹੋਟਲ ਹੈਗਾ ਜੀ, ਉਹਦੇ ਜਸਟ ਆਪੋਜ਼ਿਟ ਬੋਰਡ ਲੱਗਿਆ ਹੋਇਆ ਹੈ। ਲੋਕੀ ਕਾਫੀ ਆਉਂਦੇ ਨੇ ਇੱਥੋਂ ਫਿਰੋਜ਼ਪੁਰ ਰੋਡ ਤੋਂ, ਜੇ ਜੋ ਲੰਘਣਗੇ ਪਖਵਾ ਰੋਡ ਵੱਲ ਜਾਣ ਵਾਸਤੇ, ਫੁੱਲਾਂਵਾ ਚੌਂਕ ਵੱਲ ਜਾਣ ਵਾਸਤੇ, ਸਾਹਮਣੇ ਇੱਕ ਬੋਰਡ ਜਿਹੜਾ ਲੱਗਿਆ ਹੋਇਆ ਹੈ, ਭਗਵੰਤ ਮਾਨ ਸਾਹਿਬ ਭ੍ਰਸ਼ਟਾਚਾਰ ਮੁਕਤ ਪੰਜਾਬ, ਹੁਣ ਤੱਕ ਛੇ ਸੌ ਤਰੇਹਠ ਗ੍ਰਿਫਤਾਰੀਆਂ ਹੋ ਚੁੱਕੀਆਂ ਹੈਗੀਆਂ ਜੀ। ਭਗਵੰਤ ਮਾਨ ਸਾਹਿਬ ਇਦਾਂ ਹੀ ਕੰਮ ਕਰਦੇ ਰਹੋ, ਪ- ਪੰਜਾਬ ਨੂੰ ਭ੍ਰਸ਼ਟਾਚਾਰ ਮੁਕਤ ਕਰਦੇ ਰਹੋ। ਜੇ ਤੁਸੀਂ ਵੀ ਭ੍ਰਸ਼ਟਾਚਾਰ ਤੋਂ ਗ੍ਰਸਿਤ ਹੋ ਤੇ ਤੁਸੀਂ ਜ਼ਰੂਰ WhatsApp ਦੇ ਨੰਬਰ ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਦੋ ਜ਼ੀਰੋ ਦੋ ਜ਼ੀਰੋ ਤੇ ਵੀਡੀਓ ਜਾਂ ਜਾਣਕਾਰੀ ਦੇ ਸਕਦੇ ਹੋ। ਤੁਹਾਡੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ ਤੇ ਜਿਹੜਾ ਭ੍ਰਿਸ਼ਟਾਚਾਰ ਕਰੂਗਾ ਉਸ ਨੂੰ ਜੇਲ੍ਹਾਂ ਦੇ ਵਿੱਚ ਢੱਕਿਆ ਜਾਏਗਾ। ਭਗਵੰਤ ਮਾਨ ਸਾਹਿਬ ਦੀ ਸਰਕਾਰ ਵਧੀਆ ਕੰਮ ਕਰਦੀ ਹੈ, ਇਦਾਂ ਹੀ ਵਧੀਆ ਕੰਮ ਕਰਦੀ ਰਹਿਣ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ ਰਾਹੀਂ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ। ਸਰਕਾਰਾਂ ਜੋ ਕੰਮ ਕਰਦੀਆਂ ਇਦਾਂ ਹੀ ਤੁਹਾਨੂੰ ਦਿਖਾਉਂਦੇ ਰਵਾਂਗੇ। ਜਾਂਦੇ ਹਾਂ ਤੁਹਾਨੂੰ ਦੱਸ ਦਈਏ ਜੀ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਹੁਣ ਤੱਕ ਹੋ ਚੁੱਕੀਆਂ ਨੇ ਛੇ ਸੌ ਤਰੇਹਠ ਗ੍ਰਿਫਤਾਰੀਆਂ। Anti corruption action line number ਵੀ ਦਿੱਤਾ ਹੋਇਆ, ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਕਰਪਸ਼ਨ ਕਰਨ ਵਾਲਿਆਂ ਤੱਕ ਵੀ ਇਹ ਗੱਲ ਪਹੁੰਚੇ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਕਾਫੀ ਸਖਤ ਹੈਗੀ ਹੈ ਤੇ ਜਿਹੜਾ ਭ੍ਰਿਸ਼ਟਾਚਾਰ ਕਰੇਗਾ ਉਸ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਏਗਾ। Thank you.